ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਾਜੀ ਸੂਈ ਵੈੜ ਦਿਖਾਉਂਦੇ ਆ, ਡਿਟੇਲ ਆਪਾਂ ਵੀਰ ਤੋਂ ਪੁੱਛਦੇ ਇਹਦੇ ਬਾਰੇ। ਆਓ ਅੱਗੇ ਕਰੀਏਗਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਨਵਦੀਪ ਭਾਈ, ਪਿੰਡ ਬਾਲੀਆਂ, ਨੇੜੇ dhanula ਤੇ BARNALA ਜੀ।
ਜ਼ਿਲ੍ਹਾ ਆਪਾਂ ਨੂੰ ਪੈ ਗਿਆ ਸੰਗਰੂਰ ਹਨਾ?
ਹਾਂਜੀ, ਜ਼ਿਲ੍ਹਾ ਸੰਗਰੂਰ ਹੈ ਜੀ ਆਪਣਾ।
ਸੰਗਰੂਰ ਦੇ ਆਖਰੀ ਪਿੰਡ ਆ ਗਏ ਹਨਾ?
ਹਾਂਜੀ, ਆਖਰੀ ਪਿੰਡ ਹੈ ਜੀ। dhanula ਵੀ ਨੇੜੇ ਹੈ, BARNALA ਵੀ ਨੇੜੇ ਹੈ ਜੀ ਆਪਣਾ।
ਤੇ ਮੋਬਾਈਲ ਨੰਬਰ ਆਪਣਾ?
8360329597 ਜੀ।
83603 29597।
29597। ਹਾਂਜੀ।
ਜਿਹੜੇ ਆਪਾਂ ਵੈੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ, ਸਵੇਰੇ ਸੂਈ ਹੈ ਜੀ।
ਠੀਕ ਹੈ, ਸਵੇਰੇ ਸੂਈ ਆ, ਦੂਜਾ ਸੂਆ।
ਹਾਂਜੀ।
ਤੇ ਜੇਰ ਜਰੋਕਿਆ?
ਹਾਂਜੀ, ਜੇਰ ਉਹ ਪਈ ਹੈ ਜੀ, ਉਹ ਜੇਰ ਦੇਖ ਲਓ ਜੀ, ਜੇਰ ਪੈ ਗਈ ਦੀ ਜੀ।
ਜੇਰ ਇਹਦੀ ਆ ਪਈ ਆ ਬੱਠਲ ਦੇ ਵਿੱਚ ਹਨਾ। ਬੱਚਾ ਇਹਨੇ ਕੀ ਦੇਤਾ?
ਹੈ।
ਬੱਚਾ
ਬੱਚਾ ਬੱਚੀ ਹੈ ਜੀ, ਡੈਨਮਾਰਕ ਦੀ ਸੀਮਨ ਦੀ ਹੈਗੀ, ਵਧੀਆ ਸੀਮਨ ਆ ਜੀ, ਉਹਦੀ ਬੱਚੀ ਹੈ ਜੀ।
ਠੀਕ ਹੈ। ਸੋ ਬੱਚਾ ਦੇਖ ਸਕਦੇ ਹੋ, ਬੱਚੀ ਆ ਪਿੱਛੇ ਇਹਦੇ।
ਹਾਂਜੀ। ਹਾਂਜੀ, ਬੱਚੀ ਪੂਰੀ ਵਧੀਆ ਜੀ।
ਤੇ ਸਵੇਰ ਦੀ ਤਾਜ਼ੀ ਸੂਈ ਵੀ ਆ ਤੇ ਚੰਗੀ ਜਿੰਦ ਜਾਨ ਵਾਲੀ ਬੱਚੀ।
ਹਾਂਜੀ।
ਤੇ ਬਾਕੀ ਜੇਰ ਵਾਲੇ ਪਾਸੋਂ ਬੇਫਿਕਰ ਹੋ, ਜੇਰ ਬੱਠਲ 'ਚ ਪਈ।
ਹਾਂਜੀ, ਜੇਰ ਤਾਂ ਉਹਦੀ ਪੈ ਗਈ ਤੀ ਜੀ।
ਕਿੰਨਾ ਕੁ ਬੋਲਾ ਚੋਇਆ ਸਵੇਰੇ ਆਪਾਂ ਇਹਦਾ?
ਇਹਦਾ ਜੀ 6 ਲੀਟਰ ਚ ਹੋਇਆ, ਬਾਕੀ ਬੱਚੇ ਨੂੰ ਚੰਗਾਇਆ ਜੀ।
ਠੀਕ ਹੈ, 6 ਲੀਟਰ ਬੋਲਾ ਆਪਾਂ ਚੋਤਾ ਇਹਦਾ।
ਹਾਂਜੀ, ਚੋਤਾ ਜੀ।
ਅੰਦਾਜ਼ਾ ਆਪਾਂ ਨੂੰ ਕੀ ਆ ਵੀ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਇਹ ਜੀ ਤੋਂ ਲੈਤੀ ਆ, ਉਹ ਕਹਿੰਦਾ 20 ਲੀਟਰ ਦਿੱਤਾ ਸੀ ਪਹਿਲੇ ਸੂਏ ਜੀ, ਹੁਣ 23-24 ਲੀਟਰ ਦੇ ਦੂਗੀ ਦੁੱਧ।
ਠੀਕ ਹੈ, ਮੰਨ ਕੇ ਚੱਲੇ ਗਰਮੀ ਦੇ ਹਿਸਾਬ ਨਾਲ 20 ਤੋਂ ਪਾਰ ਵਾਲੀ ਹੈਗੀ ਆ।
ਹਾਂਜੀ, ਚੰਗੀ ਗਾਂ ਆ ਜੀ, ਵਧੀਆ, 100 ਦੀ 100।
ਧਾਰਾ ਧੂਰਾ ਓਕੇ ਆ?
ਹਾਂਜੀ, ਧਾਰਾਂ ਓਕੇ, ਧਾਰਾਂ ਮਾਰ ਕੇ ਦਿਖਾਉਂਦੇ ਹੈਗੇ।
ਧਾਰਾ ਮਾਰਦੀ ਪਹਿਲਾਂ ਪਾ ਜਾ।
ਹਾਂਜੀ। ਤਰੇ
ਸੋ ਵੀਰੋ ਧਾਰਾ ਦੇਖ ਸਕਦੇ ਹੋ ਕਿਆ ਬਾਤਾਂ।
ਧਾਰਾਂ ਦਾ ਜੀ 100 ਦੀ 100 ਆ ਗਈ ਗਾਂ।
ਠੀਕ ਹੈ, ਪੂਰਾ ਮੋਟਾ ਮੋਟਾ ਚੋਣਾ ਹਨਾ।
ਮੋਟਾ ਝੋਨਾ ਜੀ ਪੂਰਾ, 100 ਦੀ 100 ਆ, ਕੋਈ ਨੁਕਸ ਨਹੀਂ ਕੱਢ ਸਕਦਾ ਜੀ ਗਾਂ 'ਚ।
ਸੋ ਦੇਖੋ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਹੋਰ ਨਹੀਂ ਹਨਾ।
ਹਾਂ ਜੀ। ਹਾਂ ਜੀ।
ਸੋ ਵੀਰੋ ਧਾਰਾ ਦੇਖੋ ਜਮਾ ਮੜੇ ਹੋਰ ਮਾਰਦੀ ਸਮਾਰ ਕੇ।
ਲਓ ਜੀ।
ਸੋ ਧਾਰਾ ਦੇਖੋ ਜਮਾ ਪੂਰਾ ਮੋਟਾ ਮੋਟਾ ਲਾਠੀ ਚਾਰਜ ਵਰਗਾ ਚੋਣਾ।
ਲੱਖ ਰੁਪਈਏ ਵਾਲੀ ਗਾਂ ਵਾਂਗੂ ਧਾਰਾਂ ਮਾਰਦੀ ਹੈ ਜੀ।
ਮੂਹਰਲਾ ਜੇ ਮਾਰਦੀ ਮੜੇ ਹੋਰ। ਸੋ ਦੇਖੋ ਸਿੱਟੇ ਦੂਰ ਤੱਕ ਮੇਰੇ ਤੇ ਪੈ ਗਏ। ਚੋਣ ਇਹਨਾਂ ਚੰਗਾ, ਮੰਨ ਕੇ ਚੱਲੀ ਵੀ 3 ਤੋਂ 4 ਮਿੰਟ ਦਾ ਚੋਣ ਲੱਗਿਆ ਹਨਾ।
ਹਾਂਜੀ, ਬੰਦਾ ਮੁੜਦਾ ਨਹੀਂ ਹੈਗਾ ਗਾਂ ਨੂੰ ਦੇਖ ਕੇ।
ਠੀਕ ਹੈ, ਤੇ ਬਾਕੀ ਥਣ ਦੇਖੋ ਕਿਆ ਬਾਤ ਆ, ਪੂਰਾ ਸਾਫ ਸੁਥਰਾ ਥਣ ਆ।
ਦੇਖੋ ਥਣ ਦੇਖੋ ਜੀ। ਹਾਂ ਜੀ, ਗੁੱਲੇ ਵਾਲਾ ਥਣ ਜੀ।
ਤੇ ਮੰਨ ਕੇ ਚੱਲੀਏ ਆਪਾਂ ਵੀ 20 ਤੋਂ ਪਾਰ ਵਾਲੀ ਗਰਮੀ ਦੇ ਵਿੱਚ ਹੈਗੀ ਆ ਜਮਾ।
ਹਾਂ ਜੀ, 20 ਪਹਿਲੇ ਸੂਏ ਚੋਇਆ ਸੀਗਾ ਜੀ ਦੁੱਧ, ਐਤਕੀ ਵਧਾ ਸਕਦੇ, ਸੇਵਾ ਦਾ ਦੁੱਧ ਆ ਜੀ।
ਠੀਕ ਠੀਕ ਹੈ। ਤੇ ਬਾਕੀ ਮਿਲਕ ਮੇਨ ਵਗੈਰਾ ਦੇਖ ਸਕਦੇ, ਬੱਚਾ ਦਿੱਤਾ ਇਹਨੇ ਫੀਮੇਲ ਕਾਫ ਬੱਚੀ ਹਨਾ।
ਹਾਂ ਜੀ, ਡੈਨਮਾਰਕ ਦੀ ਵੱਛੀ ਹੈ ਤੋੜ।
ਧੋਰੀ ਭਰਾ ਇਹਨੂੰ। ਸੋ ਵੀਰੋ ਦੂਜਾ ਸੂਆ ਤਾਜੀ ਵੈੜ ਸੂਈ ਆ, ਪਿੱਛੇ ਇਹਦੇ ਬੱਚੀ ਆ। ਧਾਰਾ ਵਗੈਰਾ ਵੀਰ ਨੇ ਮਾਰ ਕੇ ਦਿਖਾ ਦਿਆ। ਬੱਚੀ ਦੇਖੋ ਬਹੁਤ ਪਿਆਰੀ ਹੈ। ਤੇ ਬਾਕੀ ਲੇਵਾ ਦੇਖੋ ਸਾਫ ਸੁਥਰਾ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਲਗਭਗ 11 11:30 ਵਜੇ ਪਿਆ ਸਵੇਰ ਦੀ, ਰਾਤ ਦੀ ਤੜਕੇ ਸੁਨੇਹਾ ਦੀ ਸੂਈ ਵੀ ਆ। ਤੇ ਬਾਕੀ ਥੱਲੇ ਮਿਲਕ ਵੇਨ ਵਗੈਰਾ ਦੇਖੋ ਸਾਫ ਸੁਥਰੀ ਮੋਟੀ ਮਿਲਕ ਵੇਨ ਆ। ਤੇ ਕੱਦ ਕਾਠ ਵੀ ਬਹੁਤ ਆ, ਜਿੰਦ ਜਾਨ ਦੇ ਵਿੱਚ ਬੱਚੀ
ਰਾਜੀ ਰੂਜੀ ਪੂਰੀ ਫੁੱਲ ਆ ਜੀ।
ਬੈੜ ਦੂਜਾ ਸੂਆ ਤਾਜੀ ਸੂਈ ਆ, ਹਵਾਨੇ ਤੇ ਨਾੜਾ ਵਗੈਰਾ ਸੋਹਣੇ ਚੰਗੇ ਦਿਖਾਈ ਦੇ ਜਾਂਦੀਆਂ।
ਪ੍ਰਿੰਟ ਫਰੰਟ ਪੂਰਾ ਵਧੀਆ ਜੀ।
ਤੇ ਬਾਕੀ ਚੋਣ ਬਹੁਤ ਚੰਗਾ ਲੱਗਿਆ ਬੈੜ ਦੇ।
ਹਾਂ ਜੀ, ਜਿੱਧਰ ਦੀ ਮਰਜ਼ੀ ਬਹਿ ਜਾਓ, ਐ ਨਹੀਂ ਹੈਗਾ ਵੀ ਲੱਤ ਮਾਰੋ।
ਠੀਕ ਹੈ, ਠੰਡੀ ਖਾਸੀਅਤ ਇੰਨੀ ਹੈ ਹਨਾ।
ਲਓ ਜੀ। ਹਾਂ ਜੀ, ਜਿਵੇਂ ਮਰਜ਼ੀ ਬੈਠੇ ਰਹੋ ਥੱਲੇ।
ਠੀਕ ਹੈ ਠੀਕ ਹੈ।
ਹਾਂਜੀ।
ਮੋੜ ਲਿਆ ਕੋਈ ਨਾ। ਸੋ ਬੱਚਾ ਦੇਖੋ, ਇਹਦੇ ਪਿੱਛੇ ਫੀਮੇਲ ਕਾਫ ਬੱਚੀ ਆ।
ਸਵੇਰੇ ਸੂਈ ਆ ਜੀ।
ਤੇ ਜੇਰੇ ਦੀ ਆ ਸੂਈ 4-5 ਵਜੇ ਹਨਾ?
ਹਾਂ ਜੀ, ਸਵੇਰੇ 3 ਵਜੇ ਸੂਈ ਸੀ ਜੀ।
ਠੀਕ ਹੈ। ਸੋ ਬਾਕੀ ਹਵਾਨਾ ਬਹੁਤ ਚੰਗਾ, ਸਾਫ ਸੁਥਰਾ।
ਹਾਂਜੀ ਹਾਂ ਜੀ।
ਤੇ ਮੁੱਲ ਵਾੜੀ ਇਹਦਾ ਆਪਾਂ ਕੀ ਰੱਖਿਆ ਵੀਰੇ?
ਹਾਂ ਜੀ, ਮੁੱਲ ਇਹਦਾ 62,000 ਰੁਪਏ ਜੀ।
ਗੁੰਜਾਇਸ਼ ਹੋ ਜੂਗੀ?
ਥੋੜਾ ਬਹੁਤਾ ਮਾਨਤਾਨ ਕਰ ਦਾਂਗੇ ਜੀ, ਜੇ ਨਵਾਈ ਨੂੰ ਹੁੰਦੀ ਇਹਦੀ 85 ਮੰਗ ਲੈਂਦੇ।
ਠੀਕ ਹੈ। ਉਹ ਬਾ ਚੱਲ ਨਵਾਉਣੀ ਕੋਨੇ, ਤਾਜੀ ਸੂਈ ਆ ਹਨਾ?
ਹਾਂ ਜੀ, ਤਾਜੀ ਸੂਈ ਕਰਕੇ ਨਵਾਈ ਨਹੀਂ।
ਤੇ ਨੰਬਰ ਬੋਲੀ ਆਪਣਾ।
8360299597 ਜੀ। ਠੰਡੀ ਠੁੰਡੀ ਪੂਰੀ ਫੁੱਲ ਆ ਜੀ।
62,000 ਚੋਂ ਗੁੰਜਾਇਸ਼ ਆਪਾਂ ਕਰ ਦਾਂਗੇ।
ਹਾਂ ਜੀ, ਠੰਡੀ ਦੇਖੋ ਜੀ, ਪੂਰੀ ਫੁੱਲ ਆਈ ਐ, ਨਹੀਂ ਹੈਗਾ ਕੋਈ ਬੰਦਾ ਮੁੜ ਜੂਗਾ।
ਸੋ ਵੀਰੋ ਠੀਕ ਹੈ, ਠੰਡੀ ਸੀਲ ਦਾ ਕੋਈ ਅੰਤ ਹੀ ਨਹੀਂ ਹਨਾ?
ਹਾਂ ਜੀ ਹਾਂ।
ਪਿੰਡ ਆ ਗਿਆ ਆਪਣਾ ਬਾਲੀਆਂ, ਕੱਟੂ ਬਾਲੀਆਂ ਜਿਹਨੂੰ ਕਹਿੰਦੇ ਆ।
ਜਿੱਧਰ ਦੀ ਮਰਜ਼ੀ ਬਹਿ ਜਾਓ, ਇੱਧਰ ਦੀ ਬੈਠਣਾ ਇੱਧਰ ਦੀ ਬਹਿ ਜਾਓ।
ਸੋ ਦੇਖੋ ਪੁੱਠੇ ਪਾਸੇ ਹੀ ਧਾਰਾ ਮਾਰੀ ਚਲੋ ਭਾਵੇਂ।
ਹਾਂ ਜੀ, ਕੋਈ ਨਹੀਂ ਕੋਈ।
ਬਾ ਠੀਕ ਆ, ਓਕੇ ਆ ਜਮਾ ਓਕੇ ਆ।
ਹਾਂ ਜੀ, 100 ਦੀ 100।
ਸੋ ਚੋਣ ਵਗੈਰਾ ਬਹੁਤ ਚੰਗਾ ਲੱਗਿਆ ਵਾ। 62,000 ਰੁਪਏ ਕੀਮਤ, ਚੋਣ ਚਵਾ ਦੀ ਇੱਕ ਨੰਬਰ।
100 ਦੀ 100 ਆਈ, ਕੋਈ ਐ ਨਹੀਂ ਹੈਗਾ ਬੰਦਾ ਵੀ ਨੁਕਸ ਨਹੀਂ ਕੱਢ ਸਕਦਾ।
ਆਨਲਾਈਨ ਮੰਗਾ ਲਏ, ਕੋਈ ਦਿੱਕਤ ਹੀ ਨਹੀਂ।
ਕੋਈ ਦਿੱਕਤ ਨਹੀਂ ਜੀ, 100 ਦੀ 100 ਆ ਗਈ।
ਠੀਕ ਹੈ। ਸੋ ਕਿਸੇ ਵੀਰ ਦੇ ਵਹਿੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਧਾਰ ਤੱਪਾ ਬਿਲਕੁਲ ਓਕੇ ਆ, ਦੋ ਵਾਰੀ ਵੀਰ ਨੇ ਧਾਰਾ ਮਾਰ ਕੇ ਦਿਖਾ ਦਿਆ। ਪਿੰਡ ਕੱਟੂ ਬਾਲੀਆਂ ਕਹਿੰਦੇ ਜਿਹਨੂੰ, ਜ਼ਿਲ੍ਹਾ ਸੰਗਰੂਰ ਪੈ ਗਿਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।